सरफरोशी की तमन्ना अब हमारे दिल में है, देखना है जोर कितना बाजुए कातिल में है। ਮਾਨ ਸਾਹਿਬ, ਜਿੰਨੀ ਮਰਜ਼ੀ ਪੁਲਿਸ ਭੇਜ ਲਓ, ਸਾਮ ਦਾਮ ਦੰਡ ਭੇਦ ਦੀ ਜਿਹੜੀ ਤੁਹਾਡਾ ਬੌਸ ਤੁਹਾਨੂੰ ਨੀਤੀ ਦੱਸ ਕੇ ਗਿਆ, ਜਿਹੜੀ ਮਰਜ਼ੀ ਅਪਣਾ ਲਓ, ਇਹ BJP ਦੇ ਬੱਬਰ ਸ਼ੇਰ ਨੇ, ਇਹ ਡਰਨ ਵਾਲੇ ਨਹੀਂ ਤੁਹਾਡੀ ਇਸ ਪੁਲਿਸ ਤੋਂ ਤੇ ਇਹਨਾਂ ਚਾਲਾਂ ਤੋਂ। ਤੁਸੀਂ ਅੱਜ ਸਵੇਰ ਦਾ ਸਾਡੇ ਪ੍ਰਧਾਨ ਸਾਹਿਬ ਚੌਧਰੀ Sunil Jakhar ਜੀ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਕਦੀ ਕੋਈ ਥਾਣਾ ਬਦਲਦੇ ਹੋ, ਕਦੀ ਕੋਈ ਥਾਣਾ ਬਦਲਦੇ ਹੋ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ BJP ਕਾਰਜਕਰਤਾ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਪੁੱਜ ਜਾਂਦੇ ਨੇ। ਜਿੰਨੇ ਮਰਜ਼ੀ ਬਦਲ ਲਓ, ਇਹ ਇਕੱਠ ਹੋਰ ਵਧੂਗਾ। ਤੇ ਜਾਖੜ ਸਾਹਿਬ ਦਾ ਸੁਨੇਹਾ ਹੈ, ਮਾਨ ਸਾਹਿਬ, ਤੁਸੀਂ ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਅਪੀਲ ਕੀਤੀ ਹੈ ਭਾਜਪਾ ਦੇ ਕਾਰਜਕਰਤਾ ਨੂੰ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਕੈਂਪ ਲਗਾਓ, ਇਹ ਕੈਂਪ ਘਰੋਂ ਘਰੀ ਪੁੱਜਣ। ਇਹ ਜਿਹੜੀ ਲੋਕ ਸੇਵਾ ਦੀ ਭਾਵਨਾ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਜਿਹੜੇ ਤੁਹਾਡੇ ਅੰਸ਼ੁਮਾਨ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸ਼ਰਮ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸੋਲਰ ਬਿਜਲੀ ਦੇ ਕਾਰਡ ਬਣਾਉਂਦੇ ਨੇ, ਕਿਸਾਨਾਂ ਲਈ ਸਨਮਾਨ ਨਿਧੀ ਦੇ ਕੇਵਾਈਸੀ ਕਰਦੇ ਨੇ, ਇਹ ਤੁਹਾਡੇ ਦੁਆਰ ਆਉਣਗੇ, ਕੱਲ੍ਹ ਨੂੰ ਆਉਣਗੇ, ਦੁਬਾਰਾ ਕਾਰਡ ਬਣਾਉਣਗੇ, ਵੱਧ ਤੋਂ ਵੱਧ ਕੈਂਪ ਲੱਗਣਗੇ। ਇਹ ਐਂ ਡਰਨ ਵਾਲੇ ਤੇ ਝੁਕਣ ਵਾਲੇ ਨਹੀਂ ਹੈਗੇ। ਤੁਸੀਂ ਜਾਖੜ ਸਾਹਿਬ ਨੂੰ ਬੰਦ ਕੀਤਾ ਹੋਇਆ, ਇੱਕ ਨੂੰ ਛੱਡ ਕੇ ਹੋਰ ਦਿਨ ਰੱਖ ਲਓ, ਕੋਈ ਫਰਕ ਨਹੀਂ ਪੈਂਦਾ, ਕੋਈ ਜੋਸ਼ 'ਚ ਘਾਟ ਨਹੀਂ ਆਊਗੀ। ਸਾਡੀ ਲੀਡਰਸ਼ਿਪ ਲੋਕਾਂ ਦੀ ਸੇਵਾ ਦੇ ਲਈ ਲੜਨ ਲਈ ਤਿਆਰ ਹੈ, ਕੇਂਦਰ ਦੀਆਂ ਨੀਤੀਆਂ ਉਹ ਲੋਕਾਂ ਤੱਕ ਪਹੁੰਚਾਉਣ ਲਈ ਤਿਆਰ ਹੈ, ਉਹਨਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਦਾ ਇਲਾਜ ਦੇਣ ਲਈ ਤਿਆਰ ਹੈ। ਤਾਂ ਉਸ ਨੂੰ ਤੁਸੀਂ ਜਿੰਨਾ ਰੋਕੋਗੇ, ਇਹ ਸਾਡਾ ਜਿਹੜਾ ਫਲਸਫਾ ਹੈ ਹੋਰ ਦਿਨੋਂ ਦਿਨ ਹੀ ਵੱਧਦਾ ਜਾਊਗਾ। सरफरोशी की तमन्ना अब हमारे दिल में है, देखना है जोर कितना बाजुए कातिल में है। ਮਾਨ ਸਾਹਿਬ, ਜਿੰਨੀ ਮਰਜ਼ੀ ਪੁਲਿਸ ਭੇਜ ਲਓ, ਸਾਮ ਦਾਮ ਦੰਡ ਭੇਦ ਦੀ ਜਿਹੜੀ ਤੁਹਾਡਾ ਬੌਸ ਤੁਹਾਨੂੰ ਨੀਤੀ ਦੱਸ ਕੇ ਗਿਆ, ਜਿਹੜੀ ਮਰਜ਼ੀ ਅਪਣਾ ਲਓ, ਇਹ BJP ਦੇ ਬੱਬਰ ਸ਼ੇਰ ਨੇ, ਇਹ ਡਰਨ ਵਾਲੇ ਨਹੀਂ ਤੁਹਾਡੀ ਇਸ ਪੁਲਿਸ ਤੋਂ ਤੇ ਇਹਨਾਂ ਚਾਲਾਂ ਤੋਂ। ਤੁਸੀਂ ਅੱਜ ਸਵੇਰ ਦਾ ਸਾਡੇ ਪ੍ਰਧਾਨ ਸਾਹਿਬ ਚੌਧਰੀ Sunil Jakhar ਜੀ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਕਦੀ ਕੋਈ ਥਾਣਾ ਬਦਲਦੇ ਹੋ, ਕਦੀ ਕੋਈ ਥਾਣਾ ਬਦਲਦੇ ਹੋ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ BJP ਕਾਰਜਕਰਤਾ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਪੁੱਜ ਜਾਂਦੇ ਨੇ। ਜਿੰਨੇ ਮਰਜ਼ੀ ਬਦਲ ਲਓ, ਇਹ ਇਕੱਠ ਹੋਰ ਵਧੂਗਾ। ਤੇ ਜਾਖੜ ਸਾਹਿਬ ਦਾ ਸੁਨੇਹਾ ਹੈ, ਮਾਨ ਸਾਹਿਬ, ਤੁਸੀਂ ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਅਪੀਲ ਕੀਤੀ ਹੈ ਭਾਜਪਾ ਦੇ ਕਾਰਜਕਰਤਾ ਨੂੰ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਕੈਂਪ ਲਗਾਓ, ਇਹ ਕੈਂਪ ਘਰੋਂ ਘਰੀ ਪੁੱਜਣ। ਇਹ ਜਿਹੜੀ ਲੋਕ ਸੇਵਾ ਦੀ ਭਾਵਨਾ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਜਿਹੜੇ ਤੁਹਾਡੇ ਅੰਸ਼ੁਮਾਨ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸ਼ਰਮ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸੋਲਰ ਬਿਜਲੀ ਦੇ ਕਾਰਡ ਬਣਾਉਂਦੇ ਨੇ, ਕਿਸਾਨਾਂ ਲਈ ਸਮਾਨ ਨਿਧੀ ਦੇ ਕੇ ਵਾਈ ਸੀ ਕਰਦੇ ਨੇ, ਇਹ ਤੁਹਾਡੇ ਦੁਆਰ ਆਉਣਗੇ, ਕੱਲ੍ਹ ਨੂੰ ਆਉਣਗੇ, ਦੁਬਾਰਾ ਕਾਰਡ ਬਣਾਉਣਗੇ, ਵੱਧ ਤੋਂ ਵੱਧ ਕੈਂਪ ਲੱਗਣਗੇ। ਇਹ ਐਂ ਡਰਨ ਵਾਲੇ ਤੇ ਝੁਕਣ ਵਾਲੇ ਨਹੀਂ ਹੈਗੇ। ਤੁਸੀਂ ਜਾਖੜ ਸਾਹਿਬ ਨੂੰ ਬੰਦ ਕੀਤਾ ਹੋਇਆ, ਇੱਕ ਨੂੰ ਛੱਡ ਕੇ ਹੋਰ ਦਿਨ ਰੱਖ ਲਓ, ਕੋਈ ਫਰਕ ਨਹੀਂ ਪੈਂਦਾ, ਕੋਈ ਜੋਸ਼ 'ਚ ਘਾਟ ਨਹੀਂ ਆਊਗੀ। ਸਾਡੀ ਲੀਡਰਸ਼ਿਪ ਲੋਕਾਂ ਦੀ ਸੇਵਾ ਦੇ ਲਈ ਲੜਨ ਲਈ ਤਿਆਰ ਹੈ, ਕੇਂਦਰ ਦੀਆਂ ਨੀਤੀਆਂ ਉਹ ਲੋਕਾਂ ਤੱਕ ਪਹੁੰਚਾਉਣ ਲਈ ਤਿਆਰ ਹੈ, ਉਹਨਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਦਾ ਇਲਾਜ ਦੇਣ ਲਈ ਤਿਆਰ ਹੈ। ਤਾਂ ਉਸ ਨੂੰ ਤੁਸੀਂ ਜਿੰਨਾ ਰੋਕੋਗੇ, ਇਹ ਸਾਡਾ ਜਿਹੜਾ ਫਲਸਫਾ ਹੈ ਹੋਰ ਦਿਨੋਂ ਦਿਨ ਹੀ ਵੱਧਦਾ ਜਾਊਗਾ। ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇਂ ਹੈ। ਮਾਨ ਸਾਹਿਬ, ਜਿੰਨੀ ਮਰਜ਼ੀ ਪੁਲਿਸ ਭੇਜ ਲਓ, ਸਾਮ ਦਾਮ ਦੰਡ ਭੇਦ ਦੀ ਜਿਹੜੀ ਤੁਹਾਡਾ ਬੌਸ ਤੁਹਾਨੂੰ ਨੀਤੀ ਦੱਸ ਕੇ ਗਿਆ, ਜਿਹੜੀ ਮਰਜ਼ੀ ਅਪਣਾ ਲਓ, ਇਹ BJP ਦੇ ਬੱਬਰ ਸ਼ੇਰ ਨੇ, ਇਹ ਡਰਨ ਵਾਲੇ ਨਹੀਂ ਤੁਹਾਡੀ ਇਸ ਪੁਲਿਸ ਤੋਂ ਤੇ ਇਹਨਾਂ ਚਾਲਾਂ ਤੋਂ। ਤੁਸੀਂ ਅੱਜ ਸਵੇਰ ਦਾ ਸਾਡੇ ਪ੍ਰਧਾਨ ਸਾਹਿਬ ਚੌਧਰੀ Sunil Jakhar ਜੀ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਕਦੀ ਕੋਈ ਥਾਣਾ ਬਦਲਦੇ ਹੋ, ਕਦੀ ਕੋਈ ਥਾਣਾ ਬਦਲਦੇ ਹੋ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ BJP ਕਾਰਜਕਰਤਾ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਪੁੱਜ ਜਾਂਦੇ ਨੇ। ਜਿੰਨੇ ਮਰਜ਼ੀ ਬਦਲ ਲਓ, ਇਹ ਇਕੱਠ ਹੋਰ ਵਧੂਗਾ। ਤੇ ਜਾਖੜ ਸਾਹਿਬ ਦਾ ਸੁਨੇਹਾ ਹੈ, ਮਾਨ ਸਾਹਿਬ ਤੁਸੀਂ ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਅਪੀਲ ਕੀਤੀ ਹੈ ਭਾਜਪਾ ਦੇ ਕਾਰਜਕਰਤਾ ਨੂੰ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਕੈਂਪ ਲਗਾਓ, ਇਹ ਕੈਂਪ ਘਰੋਂ ਘਰੀ ਪੁੱਜਣ। ਇਹ ਜਿਹੜੀ ਲੋਕ ਸੇਵਾ ਦੀ ਭਾਵਨਾ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਜਿਹੜੇ ਤੁਹਾਡੇ ਅੰਸ਼ੁਮਾਨ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸ਼ਰਮ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸੋਲਰ ਬਿਜਲੀ ਦੇ ਕਾਰਡ ਬਣਾਉਂਦੇ ਨੇ, ਕਿਸਾਨਾਂ ਲਈ ਸਮਾਨ ਨਿਧੀ ਦੇ ਕੇ ਵਾਈ ਸੀ ਕਰਦੇ ਨੇ, ਇਹ ਤੁਹਾਡੇ ਦੁਆਰ ਆਉਣਗੇ, ਕੱਲ੍ਹ ਨੂੰ ਆਉਣਗੇ, ਦੁਬਾਰਾ ਕਾਰਡ ਬਣਾਉਣਗੇ, ਵੱਧ ਤੋਂ ਵੱਧ ਕੈਂਪ ਲੱਗਣਗੇ। ਇਹ ਐਂ ਡਰਨ ਵਾਲੇ ਤੇ ਝੁਕਣ ਵਾਲੇ ਨਹੀਂ ਹੈਗੇ। ਤੁਸੀਂ ਜਾਖੜ ਸਾਹਿਬ ਨੂੰ ਬੰਦ ਕੀਤਾ ਹੋਇਆ, ਇੱਕ ਨੂੰ ਛੱਡ ਕੇ ਹੋਰ ਦਿਨ ਰੱਖ ਲਓ, ਕੋਈ ਫਰਕ ਨਹੀਂ ਪੈਂਦਾ, ਕੋਈ ਜੋਸ਼ 'ਚ ਘਾਟ ਨਹੀਂ ਆਊਗੀ। ਸਾਡੀ ਲੀਡਰਸ਼ਿਪ ਲੋਕਾਂ ਦੀ ਸੇਵਾ ਦੇ ਲਈ ਲੜਨ ਲਈ ਤਿਆਰ ਹੈ, ਕੇਂਦਰ ਦੀਆਂ ਨੀਤੀਆਂ ਉਹ ਲੋਕਾਂ ਤੱਕ ਪਹੁੰਚਾਉਣ ਲਈ ਤਿਆਰ ਹੈ, ਉਹਨਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਦਾ ਇਲਾਜ ਦੇਣ ਲਈ ਤਿਆਰ ਹੈ। ਤਾਂ ਉਸ ਨੂੰ ਤੁਸੀਂ ਜਿੰਨਾ ਰੋਕੋਗੇ, ਇਹ ਸਾਡਾ ਜਿਹੜਾ ਫਲਸਫਾ ਹੈ ਹੋਰ ਦਿਨੋਂ ਦਿਨ ਹੀ ਵੱਧਦਾ ਜਾਊਗਾ। ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇਂ ਹੈ। ਮਾਨ ਸਾਹਿਬ, ਜਿੰਨੀ ਮਰਜ਼ੀ ਪੁਲਿਸ ਭੇਜ ਲਓ, ਸਾਮ ਦਾਮ ਦੰਡ ਭੇਦ ਦੀ ਜਿਹੜੀ ਤੁਹਾਡਾ ਬੌਸ ਤੁਹਾਨੂੰ ਨੀਤੀ ਦੱਸ ਕੇ ਗਿਆ, ਜਿਹੜੀ ਮਰਜ਼ੀ ਅਪਣਾ ਲਓ, ਇਹ BJP ਦੇ ਬੱਬਰ ਸ਼ੇਰ ਨੇ, ਇਹ ਡਰਨ ਵਾਲੇ ਨਹੀਂ ਤੁਹਾਡੀ ਇਸ ਪੁਲਿਸ ਤੋਂ ਤੇ ਇਹਨਾਂ ਚਾਲਾਂ ਤੋਂ। ਤੁਸੀਂ ਅੱਜ ਸਵੇਰ ਦਾ ਸਾਡੇ ਪ੍ਰਧਾਨ ਸਾਹਿਬ ਚੌਧਰੀ Sunil Jakhar ਜੀ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਕਦੀ ਕੋਈ ਥਾਣਾ ਬਦਲਦੇ ਹੋ, ਕਦੀ ਕੋਈ ਥਾਣਾ ਬਦਲਦੇ ਹੋ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ BJP ਕਾਰਜਕਰਤਾ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਪੁੱਜ ਜਾਂਦੇ ਨੇ। ਜਿੰਨੇ ਮਰਜ਼ੀ ਬਦਲ ਲਓ, ਇਹ ਇਕੱਠ ਹੋਰ ਵਧੂਗਾ। ਤੇ ਜਾਖੜ ਸਾਹਿਬ ਦਾ ਸੁਨੇਹਾ ਹੈ, ਮਾਨ ਸਾਹਿਬ ਤੁਸੀਂ ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਅਪੀਲ ਕੀਤੀ ਹੈ ਭਾਜਪਾ ਦੇ ਕਾਰਜਕਰਤਾ ਨੂੰ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਕੈਂਪ ਲਗਾਓ, ਇਹ ਕੈਂਪ ਘਰੋਂ ਘਰੀ ਪੁੱਜਣ। ਇਹ ਜਿਹੜੀ ਲੋਕ ਸੇਵਾ ਦੀ ਭਾਵਨਾ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਜਿਹੜੇ ਤੁਹਾਡੇ ਅੰਸ਼ੁਮਾਨ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸ਼ਰਮ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸੋਲਰ ਬਿਜਲੀ ਦੇ ਕਾਰਡ ਬਣਾਉਂਦੇ ਨੇ, ਕਿਸਾਨਾਂ ਲਈ ਸਨਮਾਨ ਨਿਧੀ ਦੇ ਕੇ ਵਾਈ ਸੀ ਕਰਦੇ ਨੇ, ਇਹ ਤੁਹਾਡੇ ਦੁਆਰ ਆਉਣਗੇ, ਕੱਲ੍ਹ ਨੂੰ ਆਉਣਗੇ, ਦੁਬਾਰਾ ਕਾਰਡ ਬਣਾਉਣਗੇ, ਵੱਧ ਤੋਂ ਵੱਧ ਕੈਂਪ ਲੱਗਣਗੇ। ਇਹ ਐਂ ਡਰਨ ਵਾਲੇ ਤੇ ਝੁਕਣ ਵਾਲੇ ਨਹੀਂ ਹੈਗੇ। ਤੁਸੀਂ ਜਾਖੜ ਸਾਹਿਬ ਨੂੰ ਬੰਦ ਕੀਤਾ ਹੋਇਆ, ਇੱਕ ਨੂੰ ਛੱਡ ਕੇ ਹੋਰ ਦਿਨ ਰੱਖ ਲਓ, ਕੋਈ ਫਰਕ ਨਹੀਂ ਪੈਂਦਾ, ਕੋਈ ਜੋਸ਼ 'ਚ ਘਾਟ ਨਹੀਂ ਆਊਗੀ। ਸਾਡੀ ਲੀਡਰਸ਼ਿਪ ਲੋਕਾਂ ਦੀ ਸੇਵਾ ਦੇ ਲਈ ਲੜਨ ਲਈ ਤਿਆਰ ਹੈ, ਕੇਂਦਰ ਦੀਆਂ ਨੀਤੀਆਂ ਉਹ ਲੋਕਾਂ ਤੱਕ ਪਹੁੰਚਾਉਣ ਲਈ ਤਿਆਰ ਹੈ, ਉਹਨਾਂ ਨੂੰ ਜਿਹੜਾ ਅੰਸ਼ੁਮਾਨ ਕਾਰਡ ਦਾ ਇਲਾਜ ਦੇਣ ਲਈ ਤਿਆਰ ਹੈ। ਤਾਂ ਉਸ ਨੂੰ ਤੁਸੀਂ ਜਿੰਨਾ ਰੋਕੋਗੇ, ਇਹ ਸਾਡਾ ਜਿਹੜਾ ਫਲਸਫਾ ਹੈ ਹੋਰ ਦਿਨੋਂ ਦਿਨ ਹੀ ਵੱਧਦਾ ਜਾਊਗਾ। ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇਂ ਹੈ। ਮਾਨ ਸਾਹਿਬ, ਜਿੰਨੀ ਮਰਜ਼ੀ ਪੁਲਿਸ ਭੇਜ ਲਓ, ਸਾਮ ਦਾਮ ਦੰਡ ਭੇਦ ਦੀ ਜਿਹੜੀ ਤੁਹਾਡਾ ਬੌਸ ਤੁਹਾਨੂੰ ਨੀਤੀ ਦੱਸ ਕੇ ਗਿਆ, ਜਿਹੜੀ ਮਰਜ਼ੀ ਅਪਣਾ ਲਓ, ਇਹ BJP ਦੇ ਬੱਬਰ ਸ਼ੇਰ ਨੇ, ਇਹ ਡਰਨ ਵਾਲੇ ਨਹੀਂ ਤੁਹਾਡੀ ਇਸ ਪੁਲਿਸ ਤੋਂ ਤੇ ਇਹਨਾਂ ਚਾਲਾਂ ਤੋਂ। ਤੁਸੀਂ ਅੱਜ ਸਵੇਰ ਦਾ ਸਾਡੇ ਪ੍ਰਧਾਨ ਸਾਹਿਬ ਚੌਧਰੀ Sunil Jakhar ਜੀ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਕਦੀ ਕੋਈ ਥਾਣਾ ਬਦਲਦੇ ਹੋ, ਕਦੀ ਕੋਈ ਥਾਣਾ ਬਦਲਦੇ ਹੋ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ BJP ਕਾਰਜਕਰਤਾ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਪੁੱਜ ਜਾਂਦੇ ਨੇ। ਜਿੰਨੇ ਮਰਜ਼ੀ ਬਦਲ ਲਓ, ਇਹ ਇਕੱਠ ਹੋਰ ਵਧੂਗਾ। ਤੇ ਜਾਖੜ ਸਾਹਿਬ ਦਾ ਸੁਨੇਹਾ ਹੈ, ਮਾਨ ਸਾਹਿਬ ਤੁਸੀਂ ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਅਪੀਲ ਕੀਤੀ ਹੈ ਭਾਜਪਾ ਦੇ ਕਾਰਜਕਰਤਾ ਨੂੰ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਕੈਂਪ ਲਗਾਓ, ਇਹ ਕੈਂਪ ਘਰੋਂ ਘਰੀ ਪੁੱਜਣ। ਇਹ ਜਿਹੜੀ ਲੋਕ ਸੇਵਾ ਦੀ ਭਾਵਨਾ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਜਿਹੜੇ ਤੁਹਾਡੇ ਅੰਸ਼ੁਮਾਨ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸ਼ਰਮ ਕਾਰਡ ਬਣਾਉਂਦੇ ਨੇ, ਜਿਹੜੇ ਤੁਹਾਡੇ ਸੋਲਰ ਬਿਜਲੀ ਦੇ ਕਾਰਡ ਬਣਾਉਂਦੇ ਨੇ, ਕਿਸਾਨਾਂ ਲਈ ਸਨਮਾਨ ਨਿਧੀ ਦੇ ਕੇ ਵਾਈ ਸੀ ਕਰਦੇ ਨੇ, ਇਹ ਤੁਹਾਡੇ ਦੁਆਰ ਆਉਣਗੇ, ਕੱਲ੍ਹ ਨੂੰ ਆਉਣਗੇ, ਦੁਬਾਰਾ ਕਾਰਡ ਬਣਾਉਣਗੇ, ਵੱਧ ਤੋਂ ਵੱਧ ਕੈਂਪ ਲੱਗਣਗੇ। ਇਹ ਐਂ ਡਰਨ ਵਾਲੇ ਤੇ ਝੁਕਣ ਵਾਲੇ ਨਹੀਂ ਹੈਗੇ। ਤੁਸੀਂ ਜਾਖੜ ਸਾਹਿਬ ਨੂੰ ਬੰਦ ਕੀਤਾ ਹੋਇਆ, ਇੱਕ ਨੂੰ ਛੱਡ ਕੇ ਹੋਰ ਦਿਨ ਰੱਖ ਲਓ, ਕੋਈ ਫਰਕ ਨਹੀਂ ਪੈਂਦਾ, ਕੋਈ ਜੋਸ਼ 'ਚ ਘਾਟ ਨਹੀਂ ਆਊਗੀ। ਸਾਡੀ ਲੀਡਰਸ਼ਿਪ ਲੋਕਾਂ ਦੀ ਸੇਵਾ ਦੇ ਲਈ ਲੜਨ ਲਈ ਤਿਆਰ ਹੈ, ਕੇਂਦਰ ਦੀਆਂ ਨੀਤੀਆਂ ਉਹ ਲੋਕਾਂ ਤੱਕ ਪਹੁੰਚਾਉਣ ਲਈ ਤਿਆਰ ਹੈ, ਉਹਨਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਦਾ ਇਲਾਜ ਦੇਣ ਲਈ ਤਿਆਰ ਹੈ, ਤਾਂ ਉਸ ਨੂੰ ਤੁਸੀਂ ਜਿੰਨਾ ਰੋਕੋਗੇ, ਇਹ ਸਾਡਾ ਜਿਹੜਾ ਫਲਸਫਾ ਹੈ ਹੋਰ ਦਿਨੋਂ ਦਿਨੀ ਵੱਧਦਾ ਜਾਊਗਾ।